ਸੋ ਇੱਕ ਅੱਜ ਦੇ ਜਿਹੜੇ ਸਾਡਾ ਸ- ਅਹ ਸਨਮਾਨ ਕਰਮਜੀਤ ਕੰਮੂ ਦਾ ਹੋਇਆ ਤੇ ਮੇਰਾ ਤੇ ਮੇਰੇ ਪਿੰਡ ਦੇ ਜਿਹੜੇ ਸਾਡੇ ਅਹ, ਚਾਚੇ ਤਾਏ, ਸਾਡੇ ਭਰਾ, ਸਾਡੇ ਬਾਬਾ ਜੀ ਤੇਜਾ ਦਾਸ ਜੀ ਆਏ ਡੇਰਾ ਬਾਬਾ ਸਿੱਧਲ ਕਰਾਓ ਤੋਂ, ਅਹ ਸਾਡੇ ਚਾਚਾ ਜੀ ਹਰਬੰਸ ਸਿੰਘ ਬਰਾੜ, ਅਹ ਸੁਰਿੰਦਰ ਪਾਲ ਅਹ ਅਹੂਜਾ ਜੀ ਆਏ ਨੇ, ਅਹ ਮਾਸਟਰ ਗਿਆਨ ਸਿੰਘ ਜੀ ਤੇ ਮੇਰੇ ਵੱਡੇ ਭਾਈ ਇਕਬਾਲ ਸਿੰਘ ਪੰਜੂ। ਉਹਨਾਂ ਨੂੰ ਟਾਈਮ ਦੇਣਾ ਸੀ ਪਰ ਪਤਾ ਨਹੀਂ ਜਦੋਂ ਉਦੋਂ ਟਾਈਮ ਦੇਣਾ ਸੀ, ਸਾਈਡ ਤੇ ਸਾਈਡ ਤੇ ਹੋ ਗਏ ਸੀ। ਤੇ ਗੁਰਜੀਤ ਗੋੜਾ ਜੀ ਤੇ ਹੋਰ ਵੀ ਅਹ ਜਿਹੜੇ ਬੂਟਾ ਭਾਈ ਰੂਪਾ ਜੀ, ਇਹ ਤਾਂ ਸਾਡੇ ਬੜੇ ਪਰਮ ਮਿੱਤਰ ਨੇ, ਕਿਉਂਕਿ ਇਹ ਇਹ ਚੀਜ਼ਾਂ ਜਿਹੜੇ ਸਮਝਦੇ ਹੁੰਦੇ ਆ, ਕੁਛ ਤੋਂ ਸਾਡੀਆਂ ਗੱਲਾਂ ਉੱਤੋਂ ਦੀ ਲੰਘ ਜਾਂਦੀਆਂ। ਇਹ ਕਿਤਾਬ ਜਿਹੜੀ ਮੇਰੀ ਪੱਚੀ ਸਾਲ ਦੀ ਤਪੱਸਿਆ, ਇਹ ਨਾ ਮੰਨ ਲਓ ਇਹ ਨਹੀਂ ਵੀ ਮੈਂ ਕਿਤਾਬ ਵੈਸੇ ਲਿਖਤੀ, ਕੋਈ ਲੜਕੀ ਦੀ ਫੋਟੋ ਦੇਖ ਕੇ ਨਾ ਛੱਡਿਓ ਵੀ ਯਾਰ ਇਹ ਘਰੇ ਰੱਖਣ ਵਾਲੀ ਨਹੀਂ। ਇਹ ਇਹ ਵੀ ਬਹੁਤ ਵੱਡੀ ਗੱਲ ਆ। ਇਹ ਕੈਨੇਡਾ 'ਚ ਜਾ ਕੇ ਉਹ ਲੜਕੀ ਦਾ ਪਰਿਵਾਰ ਮਿਲ ਕੇ ਗਿਆ ਮੈਨੂੰ। ਇਹ ਇਹ ਲੜਕੀ ਦੀ ਵੈਸੇ ਪੇਂਟਿੰਗ ਆ, ਉਹ ਫੋਟੋ ਨਹੀਂ, ਪਰ ਕੋਈ ਮੁਹੱਬਤਾਂ ਨੂੰ ਐ ਨਾ ਸਮਝਿਆ ਕਰੋ ਵੀ ਆਈ ਲਵ you ਕਹਿਦਾ ਤੇ ਉਹ ਗੰਦਾ ਸਮਝਦੀ ਆ। ਮੈਂ ਮੈਂ ਧੀ ਨੂੰ ਵੀ ਕਹਿ ਦਿੰਦਾ ਸੀ ਆਈ ਲਵ you, ਮੇਰੀ ਭੈਣ ਵੀ, ਮੇਰੀ ਮਾਂ ਨੂੰ ਵੀ। ਤੁਸੀਂ ਇੱਕ ਮੈਂ ਤੈਨੂੰ ਪਿਆਰ ਕਰਦਾ, ਆਈ ਲਵ you ਦਾ ਮਤਲਬ ਇਹੀ ਹੈ ਨਾ। ਤੇ ਮੈਂ ਤਾਂ ਹਰ ਲੁਕਾਈ ਨੂੰ ਪਿਆਰ ਕਰਨਾ ਚਾਹੁੰਦਾ। ਨਫ਼ਰਤਾਂ ਨੇ ਸਾਨੂੰ ਦਿੱਤਾ ਕੀ ਆ? ਤੁਸੀਂ ਜਿੱਥੇ ਪਿਆਰ ਕਰਦੇ ਆ, ਇੱਕ ਜਾਨਵਰ ਆ, ਉਹਨੂੰ ਤੁਸੀਂ ਬੁਰਕਰ ਮਾਰੋਗੇ, ਪੂਛਾਂ ਲਾਓਗੇ, ਉਹਨੂੰ ਪਤਾ ਵੀ ਮੈਨੂੰ ਇਹ ਪਿਆਰ ਕਰਦਾ। ਤੇ ਜੇ ਉਹਦੇ ਤੇ ਸੋਟੀ ਮਾਰੋਗੇ ਜਾਂ ਅਹ, ਅੱਖਾਂ ਦੀ ਘੂਰ ਵੀ ਦਿਓਗੇ, ਭਾਜੂਗਾ ਤੁਹਾਡੇ ਤੋਂ। ਪਿਆਰ 'ਚ ਬਹੁਤ ਵੱਡੀ ਸ਼ਕਤੀ ਆ। ਮੈਂ ਤਾਂ ਇੱਕ ਮੁਹੱਬਤਾਂ ਦੇ ਕਿਤਾਬ ਹੀ ਲਿ- ਲਿਖੂੰਗਾ, ਕੋਸ਼ਿਸ਼ ਕਰੂੰਗਾ ਕਿ ਇਹਦੇ ਵਿੱਚ ਵੀ ਤੁਸੀਂ ਮੁਹੱਬਤਾਂ ਦੀਆਂ ਗੱਲਾਂ ਪੜ੍ਹ ਲਿਓ। ਇੱਕ ਲੜਕੀ ਨਾਲ ਜਾਣ ਪਛਾਣ ਹੋ ਜਾਣੀ ਦੋਸਤੀ। ਮੈਂ ਨਾ ਜੇ ਲੜਕੀ ਜ਼ਿੰਦਗੀ 'ਚ ਤੁਹਾਡੀ ਭੈਣ ਆ, ਤੁਹਾਡੀ ਧੀ ਆ, ਤੁਹਾਡੀ ਮਾਂ ਜਾਂ ਕਿਸੇ ਰੂਪ 'ਚ ਵੀ ਆ, ਤੁਸੀਂ ਬਹੁਤ ਅੱਗੇ ਜਾ ਸਕਦੇ ਆ। ਮੇਰੀ ਜ਼ਿੰਦਗੀ 'ਚ ਮੇਰੀ ਜੀਵਨ ਸਾਥਣ ਕੁਲਦੀਪ ਕੌਰ ਆ। ਇੱਕ ਪੰਜ ਪੜ੍ਹੀ ਲੜਕੀ ਦੋਦੇ ਸੇ ਮਤਲਬ ਪਿੰਡ ਦੀ ਜਿਹੜੀ ਮੇਰੀ ਜੀਵਨ ਸਾਥਣ ਬਣੀ ਆ, ਮੈਨੂੰ ਕੈਨੇਡਾ ਲੈ ਕੇ ਗਈ ਆ। ਇਹ ਤੁਸੀਂ ਇਹ ਤੋਂ ਵੱਡੀ ਗੱਲ ਕੀ ਸੁਣੋ, ਕਰਮਜੀਤ ਤਾਂ ਅਜੇ ਚਾਰ ਅੱਖਰ ਪੜ੍ਹੀ ਸੀ, ਇੱਥੋਂ ਤੱਕ ਪਹੁੰਚੀ ਆ, ਤੇ ਕੁਲਦੀਪ ਕਿੰਨੀ ਕੁ ਪੜ੍ਹੀ ਸੀ? ਮੇਰੀਆਂ ਭੈਣਾਂ, ਮੇਰੀ ਵੱਡੀ ਭੈਣ ਆ ਇੱਥੇ ਗੋੜੋ ਕਹਿ ਦਿੰਦੇ ਅਸੀਂ, ਸਹੁਰੇ ਪਰਿਵਾਰ ਹੋਰ ਨਾ ਹੁੰਦਾ, ਮੇਰੀ ਭੈਣ ਜੈਲੋ ਆ। ਤੇ ਇਧਰ ਸਾਡੀ ਇਧਰੋਂ ਮੇਰੇ ਸਹੁਰੇ ਪਰਿਵਾਰ ਚੋਂ ਵੀ ਆਏ ਆ, ਉਹਨਾਂ ਨੂੰ ਵੀ, ਕਿਉਂਕਿ ਉਹ ਪਹਿਲਾਂ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਇਹਨਾਂ ਚੀਜ਼ਾਂ ਦਾ। ਉਹਨਾਂ ਨੂੰ ਇਹ ਸੀ ਵੀ ਗੁਰਨਾਮ ਫੋਟੋਗ੍ਰਾਫਰ ਇੱਕ ਪਿੰਡ ਤੋਂ ਦੂਜਾ, ਤੀਜਾ, ਚੌਥਾ, ਪੰਜਵਾਂ, ਤੇਈ। ਤੇ ਹੁਣ ਮੈਂ ਆਣਾ ਵੀ ਜਦੋਂ ਜੇ ਮੈਂ ਇੱਕ ਪਿੰਡ 'ਚ ਫੋਟੋਗ੍ਰਾਫਰ ਹੁੰਦਾ, ਅੱਜ ਮੈਂ ਆਹ ਮੰਚ ਤੇ ਨਹੀਂ ਹੋਣਾ ਸੀ। ਇੱਕ ਪਿੰਡ 'ਚ ਫੋਟੋਗ੍ਰਾਫਰ ਦੀ ਪਛਾਣ ਇੱਕ ਪਿੰਡ 'ਚ ਹੀ ਹੁੰਦੀ ਆ। ਮੈਂ ਇੱਕ ਪਿੰਡ 'ਚੋਂ ਤੇਈ ਪਿੰਡਾਂ 'ਚ ਮੈਂ ਫੋਟੋ ਸਟੂਡੀਓ ਕਰਾਇਆ ਤੇ ਉਹਦੇ ਨਾਲ ਮੇਰੇ ਲੇਖਣੀ, ਮੇਰੇ ਉਹਦੇ ਨਾਲ ਮੇਰੀ ਪੱਤਰਕਾਰੀ, ਉਹਦੇ ਨਾਲ ਮੇਰੀ ਫਿਲਮ ਅਹ, ਜਿਹੜੀ ਅਸੀਂ ਬਣਾਉਣੇ ਆ, ਜਾਂ ਮੈਂ ਖੂਨਦਾਨ ਖੇਤਰ ਸਮਾਜ ਸੇਵੀ ਜਿੰਨਾ ਵੀ ਆ। ਤੇ ਤੁਸੀਂ ਇਹ ਦੇਖੋ ਵੀ ਇੱਕ ਸਤਾਰਾਂ ਸਾਲ ਰੋਜ਼ਾਨਾ ਅਜੀਤ ਅਖਬਾਰ 'ਚ ਮੈਂ ਪੱਤਰਕਾਰੀ ਕੀਤੀ ਆ, ਉਹ ਵੀ ਪੇਂਡੂ ਖੇਤਰ ਦੀ। ਤੇ ਸਾਡੇ ਅੰਮ੍ਰਿਤਪਾਲ ਬਰਾੜ ਜੀ ਮੇਰੇ ਵੱਡੇ ਭਾਈ ਨੇ, ਇਹਨਾਂ ਨਾਲ ਵੀ ਮੈਂ ਲੰਬੇ ਸਮੇਂ ਤੋਂ ਪੱਤਰਕਾਰੀ ਕਰਦਾ ਰਿਹਾ, ਕਿਉਂਕਿ ਜਿੱਥੇ ਸਤਿਕਾਰ ਮਿਲਦਾ ਹੋਵੇ ਬੰਦਾ ਉੱਥੇ ਹੀ ਖੜਦਾ। ਮੈਂ ਤਾਂ ਖਾਸ ਕਰਕੇ ਉੱਥੇ ਹੀ ਖੜਦਾ ਜਿੱਥੇ ਮੈਨੂੰ ਕੋਈ ਸਤਿਕਾਰ ਤੇ ਪਿਆਰ ਮਿਲਦਾ ਹੋਵੇ। ਅਜੀਤ ਅਖਬਾਰ ਨੇ ਮੈਨੂੰ ਬੜਾ ਪਿਆਰ ਦਿੱਤਾ।
ਡਾਕਟਰ ਬਲਜਿੰਦਰ ਸਿੰਘ ਹਮਦਰਦ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ। ਜਦੋਂ ਉੱਥੇ ਜਾਂਦੇ ਆ, ਜਦੋਂ ਤੁਸੀਂ ਕਿਤੇ ਜਾਂਦੇ ਆ, ਤੁਹਾਨੂੰ ਕੋਈ ਮੱਥੇ ਤਿਉੜੀਆਂ ਪੈ ਜਾਣ, ਮੈਂ ਤਾਂ ਜਿੱਥੇ ਜਾਂਦਾ ਨਾ ਪਹਿਲਾਂ ਉਹਦੇ ਤਿਉੜੀਆਂ ਵੇਖਦਾ ਹੁੰਦਾ, ਭਾਵੇਂ ਉਸ ਘਰ ਦੀ ਬੀਬੀ ਆ ਤੇ ਭਾਵੇਂ ਮਰਦ ਆ, ਤੁਹਾਨੂੰ ਪਤਾ ਲੱਗ ਜਾਂਦਾ ਤੁਹਾਨੂੰ ਕਿੰਨਾ ਕੁ ਚਾਹੁੰਦੇ ਆ। ਮੈਂ ਹੁਣ ਕੈਨੇਡਾ ਪੰਜ ਮਹੀਨੇ ਲਾ ਕੇ ਆਇਆ ਤੇ ਕੈਨੇਡਾ ਬਾਈ ਗੁਰਪ੍ਰੀਤ ਸਿੰਘ ਮਲੂਕਾ ਜਦੋਂ ਗਏ ਸੀ ਨਾ, ਇੱਕ ਲੇਖ ਲਿਖਿਆ ਸੀ ਬਹੁਤ ਵਧੀਆ, ਇਹ ਲੇਖ ਵੀ ਬਹੁਤ ਜ਼ਬਰਦਸਤ ਹੈ ਤੇ ਇਨਸਾਨ ਵੀ ਚੰਗੇ ਆ। ਬਾਈ ਜੀ, ਮੈਂ ਕਦੇ ਤੁਹਾਡੀ ਖਬਰ ਤਾਂ ਨਹੀਂ ਲਾਈ ਕਦੇ ਵੀ ਵੀ ਮੈਂ ਤੁਸੀਂ ਸਿਆਸਤ ਚੋਂ, ਤੁਹਾਨੂੰ ਮੈਂ ਤਾਂ ਬਾ ਇੱਥੇ ਬਿਠਾਇਆ ਵੀ ਤੁਸੀਂ ਭਾਜਪਾ ਚੋਂ ਆ ਜਾਂ ਤੁਸੀਂ ਅਕਾਲੀ ਦਲ ਸੀਗੇ ਪਹਿਲਾਂ। ਮੈਂ ਇੱਕ ਭਰਾ ਦੇ ਤੌਰ ਤੇ ਜਦੋਂ ਮੇਰੀ ਧੀ ਦਾ ਸ਼ਗਨ ਪੈਂਦਾ ਸੀ, ਗੁਰਪ੍ਰੀਤ ਮਲੂਕਾ ਮੈਂਬਰ ਬਾਰ ਬਾਰ ਬੈਠਾ ਸੀ। ਜਦੋਂ ਮੇਰੀ ਧੀ ਦੀ ਮਿਲਣੀ ਹੋ ਰਹੀ ਸੀ ਕੁੜਮਾਂ ਨਾਲ, ਉਦੋਂ ਗੁਰਪ੍ਰੀਤ ਮਲੂਕਾ ਸੀ। ਤੇ ਅੱਜ ਇੱਕ ਮੈਨੂੰ ਜ਼ਰੂਰ ਘਾਟ ਰੜਕਦੀ ਰਹਿ ਗਈ ਵੀ ਬਾਈ ਪ੍ਰੀਤਮ ਸਿੰਘ ਕੋਟ ਭਾਈ ਨਹੀਂ ਆਏ, ਉਹਨਾਂ ਦੇ ਕਰਕੇ ਵੀ ਮੈਂ ਇੱਥੇ ਆਹ ਮੰਚ ਤੇ ਖੜਾ। ਇੱਕ ਕਿਸੇ ਦੇ ਬੱਚਿਆਂ ਨੂੰ ਵਿੱਦਿਆ ਦੇ ਦੇਣੀ, ਕਿਸੇ ਦੇ ਬੱਚਿਆਂ ਦੀਆਂ ਵਿਆਹ ਸ਼ਾਦੀਆਂ 'ਚ ਕਿਤੇ ਮੈਨੂੰ ਕਹਿ ਦੇਣਾ ਯਾਰ ਨਹੀਂ। ਮੈਂ ਇੱਕ ਵਾਰੀ ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਔਖਾ ਹੋ ਗਿਆ ਪਰਿਵਾਰਕ ਕਬੀਲਦਾਰੀ ਤੋਂ, ਤੇ ਮੈਂ ਖੁਦਕੁਸ਼ੀ ਦੇ ਨੇੜੇ ਜਾ ਵੜਿਆ, ਪਰ ਬਾਈ ਨੂੰ ਪਤਾ ਲੱਗ ਗਿਆ। ਉਹ ਆਂਹਦਾ ਨਾ, ਆਂਹਦਾ ਕਿਸੇ ਮੂਹਰੇ ਹੱਥ ਨਾ ਅੱਡੀ। ਮੈਂ ਮੰਗ ਲੈਣਾ, ਮੰਗਣਾ ਮੈਨੂੰ ਬਹੁਤ ਵਧੀਆ ਆਉਂਦਾ ਮੰਗ ਕੇ, ਪਰ ਮੈਂ ਸ਼ਰਾਬਾਂ ਹੋਰ ਗੱਲਾਂ ਨਹੀਂ ਕਰਦਾ, ਮੈਂ ਉਹਦੇ ਬੱਚਿਆਂ ਲਈ ਮੰਗਦਾ। ਉਹਦੇ 'ਚ ਵੀ ਮੈਂ ਹੋਰ ਕਿਸੇ ਦੇ ਬੱਚਿਆਂ ਦੀ ਮਦਦ ਵੀ ਕਰ ਦਿੰਦਾ। ਜੇ ਮੇਰੇ ਕੋਲ ਪੈਸਾ ਹੋਵੇ ਨਾ ਤਾਂ ਮੈਂ ਕਹਿ ਦਿੰਦਾ ਨਹੀਂ ਯਾਰ ਵੀ ਇਹ ਮੇਰੇ ਬੱਚਿਆਂ ਲਈ ਵੀ ਕਿਸੇ ਨੇ ਕੀਤਾ ਸੀ ਨਾ, ਤਾਂ ਮੈਂ ਉਹਨਾਂ ਨੂੰ ਵੀ ਉਹ ਕਰ ਦਿੰਦਾ ਹੁੰਦਾ। ਤਾਂ ਕਰਕੇ ਮੈਂ ਕੈਨੇਡਾ ਚੋਂ ਬਾਈ ਜੀ ਡਾਲਰ ਨਹੀਂ ਕਮਾ ਕੇ ਲਿਆਇਆ ਇਕੱਲੇ, ਤੇ ਮੈਂ ਪਹਿਲਾ ਬੰਦਾ ਹੋਊਂਗਾ ਜਿਹੜਾ ਕੈਨੇਡਾ 'ਚ ਖਾਲੀ ਜੇਬ ਗਿਆ ਸੀ, ਖਾਲੀ ਜੇਬ ਆ ਗਿਆ, ਤੇ ਫਿਰ ਸਭ ਤੋਂ ਜ਼ਿਆਦਾ ਜ਼ਿੰਦਗੀ ਦੇ ਤੁਹਾਨੂੰ ਇਹ ਇੰਜੋਏ ਕਰਕੇ ਆਇਆ ਉੱਥੇ ਜੀ। ਲੋਕ ਜਾਂਦੇ ਆ, ਖੱਲਾਂ ਖੂੰਜਿਆਂ 'ਤੇ ਬੈਠੇ ਰਹਿੰਦੇ ਆ, ਕੋਈ ਨਹੀਂ ਪੁੱਛਦਾ ਉੱਥੇ। ਮੈਨੂੰ ਚੈਨਲ ਵਾਲੇ ਆਪ ਬੁਲਾਉਂਦੇ ਸੀਗੇ ਜੀ, ਅਖਬਾਰਾਂ 'ਚ ਉਹਨਾਂ 'ਚ ਮੇਰੀਆਂ ਇੰਟਰਵਿਊ ਹੁੰਦੀਆਂ ਸੀ ਚੈਨਲਾਂ ਤੇ, ਫਿਰ ਮੇਰੇ ਰੇਡੀਓ ਤੇ ਇੰਟਰਵਿਊ ਹੁੰਦੀਆਂ ਸੀ। ਮੈਨੂੰ ਨਹੀਂ ਪਤਾ ਸੀ ਮੈਂ ਕੀ ਹੈ, ਤੁਹਾਨੂੰ ਪਤਾ ਉਦੋਂ ਲੱਗਦਾ ਹਾਥੀ ਹੁੰਦਾ ਜਿਹੜਾ, ਉਹਨੂੰ ਪਤਾ ਹੀ ਨਹੀਂ ਹੁੰਦਾ, ਸੁੰਡ ਜਿਹੋ ਜਿਹਾ ਰਹਿੰਦਾ। ਉਹ ਤਾਂ ਭਾਰਤ ਮੰਨ ਲਓ ਇੱਕ ਬਹੁਤ ਉਹਦੀ ਤਾਕਤ ਤਾਂ ਬਹੁਤ ਹੁੰਦੀ ਆ, ਉਹਦੀ ਸੁੰਡ ਉਹਨੂੰ ਪਿਛਲੇ ਪਾਸੇ ਦੇਖਣੇ ਨਹੀਂ ਦਿੰਦੀ। ਤੇ ਉਹ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਵੀ ਨਹੀਂ, ਜਿਹੜਾ ਮੈਂ ਕਮਾਈ ਕੀਤੀ ਸੀ ਮੈਂ ਉਹ ਕਮਾਈ ਕਰੀ ਆ ਜਿਹੜੀ ਅੱਜ ਤੁਸੀਂ ਉਹ ਮੇਰੇ ਇੱਥੇ ਪ੍ਰੋਗਰਾਮ 'ਚ ਬੈਠੇ ਹੋ। ਰਾਜਵਿੰਦਰ ਸਮੀਰ ਜੀ ਦਾ ਮੈਂ ਸਭ ਤੋਂ ਧੰਨਵਾਦੀ ਤਾਂ ਇਹਨਾਂ ਨੇ ਜਦੋਂ ਮੈਨੂੰ ਕਿਹਾ ਸੀ ਵੀ ਆਪਾਂ ਪ੍ਰੋਗਰਾਮ ਰੱਖਣਾ, ਮੈਂ ਆਖਿਆ ਯਾਰ ਵੀ ਕੀ ਪ੍ਰੋਗਰਾਮ ਰੱਖਣਾ, ਜਦੋਂ ਮੈਂ ਆ ਗਿਆ ਉੱਥੇ ਆਪਾਂ ਚਾਹ ਪਾਣੀ ਪੀ ਲਾਂਗੇ ਬਹਿ ਕੇ। ਆਂਹਦਾ ਨਹੀਂ, ਤੇਰੇ ਜਿਹੜੇ ਆਪਾਂ ਤੁਸੀਂ ਕਹਿੰਦੇ ਨਾ ਯੂਟਿਊਬਰ ਤੇ ਬੰਦੇ ਕੋਈ ਅੱਗੇ ਰਿਸ਼ਤੇ ਨਹੀਂ ਰੱਖਦੇ, ਇਹਦੇ ਤੋਂ ਬਹੁਤ ਸ- ਸੱਜਣ ਹੋਣਗੇ ਜਿਹੜੇ ਮੇਰੇ ਲਾਈਵ ਪ੍ਰੋਗਰਾਮ 'ਚ ਸ਼ਾਮਲ ਰਹੇ ਆ। ਤੇ ਮੇਰੀ ਸਾਜਨ ਪੰਜਾਬੀ ਫਿਲਮ ਪ੍ਰੋਡਕਸ਼ਨ ਚੋਂ ਅਹ ਕਰਮਜੀਤ ਇੱਥੇ ਅਹ ਪੂਲਾ, ਅਹ ਮੈਡਮ ਰਣਜੀਤ ਕੌਰ, ਜਿਹੜੇ ਜਦੋਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀ, ਇਹ ਸਾਡੇ ਪ੍ਰਾਇਮਰੀ ਸਕੂਲ 'ਚ ਮੁੱਖ ਅਧਿਆਪਕ ਸੀਗੇ ਪ੍ਰਾਇਮਰੀ ਸਕੂਲ 'ਚ, ਇਹਨਾਂ ਨੂੰ ਬਹੁਤ ਕੁਝ ਪਤਾ। ਅਹ ਭੈਣ ਰੁਪਿੰਦਰ ਕੌਰ ਸਾਡੇ ਇਹਨਾਂ ਦੇ ਪੇਕਿਆ ਪਿੰਡ ਹੀ ਆ, ਬਹਿਮਣ ਦੀਵਾਨਾ ਸਾਡੇ ਪਿੰਡਾਂ ਦੇ ਆ। ਤੇ ਇਧਰੋਂ ਬੇਟੀ ਦਾ ਨਾਮ ਮੈਨੂੰ ਪਤਾ ਨਹੀਂ, ਰਮਨੀਤ ਚਾਨੀ, ਇਹ ਵੀ ਵਧੀਆ ਰਾਈਟਰ ਆ। ਇਹਨਾਂ ਦੀਆਂ ਕਿਤਾਬਾਂ ਵੀ ਆਈਆਂ, ਮੈਨੂੰ ਅਜੇ ਜ਼ਿਆਦਾ ਪਤਾ ਨਹੀਂ ਕਿਉਂਕਿ ਨਾ ਪਤਾ ਨਹੀਂ ਲੱਗਦਾ ਕਿ ਸਾਰੇ ਚਿਹਰੇ ਇੱਕੋ ਜਿਹੇ ਲੱਗਦੇ ਹੁੰਦੇ ਆ। ਤੇ ਇਧਰੋਂ ਜਿੰਨੇ ਵੀ ਇੱਥੇ ਕੋਈ ਸ਼ਖਸ ਆਏ ਆ, ਮੈਡਮ ਸੇਖੋਂ ਜੀ, ਇਹ ਤਾਂ ਬੜੇ ਸਤਿਕਾਰਯੋਗ ਆ ਕਿਉਂਕਿ ਇਹਨਾਂ ਦੇ ਇਹਨਾਂ ਨੇ ਤਾਂ ਬਹੁਤ ਸਮਾਜ ਪ੍ਰਤੀ ਬਹੁਤ ਕੁਝ ਕੀਤਾ। ਸਾਰੇ ਚਿਹਰੇ ਇੱਕੋ ਜਿਹੇ ਲੱਗਦੇ ਹੁੰਦੇ ਆ। ਤੇ ਇਧਰੋਂ ਜਿੰਨੇ ਵੀ ਇੱਥੇ ਕੋਈ ਸ਼ਖਸ ਆਏ ਆ, ਮੈਡਮ ਸੇਖੋਂ ਜੀ, ਇਹ ਤਾਂ ਬੜੇ ਸਤਿਕਾਰਯੋਗ ਆ ਕਿਉਂਕਿ ਇਹਨਾਂ ਦੇ ਇਹਨਾਂ ਨੇ ਤਾਂ ਬਹੁਤ ਸਮਾਜ ਪ੍ਰਤੀ ਬਹੁਤ ਕੁਝ ਕੀਤਾ, ਸਮਰਪਿਤ ਹੀ ਆ। ਤੇ ਇਧਰੋਂ ਸਾਡੀ ਕਿਰਨ ਕਿਰਨਾ ਸਾਡੀ ਇਧਰੋਂ ਲਹਿਰੇ ਤੋਂ, ਇਹ ਸਿਸਟਰ ਆਪਣੀ ਕਰਮਜੀਤ ਕੰਮੋ ਦੀ, ਇਹਨਾਂ ਦਾ ਪਰਿਵਾਰ ਆ। ਮੇਰਾ ਸਹੁਰਾ ਪਰਿਵਾਰ ਵੀ ਆਇਆ। ਮੇਰੇ ਚਾਚਾ ਜੀ ਬਸਨੰਦੀ ਤੋਂ ਚੱਲ ਕੇ ਆਏ, ਜਿਹੜੇ ਮੈਂ ਉਂਗਲ ਫੜ ਕੇ ਸਿੱਖਿਆ ਤੁਰਨਾ ਉਹਨਾਂ ਤੋਂ। ਤਰਸੇਮ ਸਿੰਘ ਸੇਖੋਂ ਮੇਰੇ ਭਾਈ ਸਾਹਿਬ ਆ, ਹਰਫੂਲ ਭੁੱਲਰ ਜੀ, ਬਾਬਾ ਜੀ ਜਗਰੂਪ ਸਿੰਘ ਤੇ ਅਨੂਪ ਸਿੰਘ, ਇਹ ਦੋਨੇ ਭਾਈ ਆ ਬਹਿਮਣ ਦੀਵਾਨਾ ਤੋਂ। ਐ ਜੇ ਦੁੱਖਾਂ 'ਚ ਖੜੇ ਆ, ਜਿਹੜਾ ਮੈਨੂੰ ਲੱਗਦੀ ਬੰਦਾ ਛੱਡ ਕੇ ਭੱਜ ਜਾਂਦਾ ਵੀ ਯਾਰ ਤੇਰੇ ਤੇ ਐਡੀ ਮੁਸੀਬਤ ਪੈ ਗਈ, ਮੇਰੇ ਤੇ ਨਾ ਪੈ ਜੇ। ਤੇ ਅੱਜ ਜਿਹੜਾ ਮੈਂ ਐਡਾ ਸਨਮਾਨ ਮੇਰਾ ਹੋਇਆ, ਇਹ ਮੇਰਾ ਸਨਮਾਨ ਨਹੀਂ, ਮੇਰੇ ਪਿੰਡ ਦਿਉਣ ਦਾ ਸਨਮਾਨ ਆ, ਇਹ ਲੋਕਾਂ ਦਾ ਸਨਮਾਨ ਆ। ਇਹ ਇੱਕ ਧੀ ਦਾ ਸਨਮਾਨ ਮੈਂ ਨਹੀਂ ਕੀਤਾ, ਇਹ ਮੇਰੇ ਪਿੰਡ ਦੇ ਲੋਕਾਂ ਨੇ ਕੀਤਾ। ਇਹ ਮੈਂ ਕਿਉਂਕਿ ਪਿੰਡ ਦਾ ਨਾਂ ਤਾਂ ਜੁੜਦਾ, ਤਾਂ ਕਰਕੇ ਜਦੋਂ ਮੈਂ ਉੱਥੇ ਬਹਿ ਜਾਂਦਾ ਸੀ ਕਿਸੇ ਟਾਈਮ ਮੈਨੂੰ ਐਂ ਲੱਗਦਾ ਮੈਂ ਪਾਗਲ ਨਾ ਹੋ ਜਾ, ਫਿਰ ਮੈਂ ਕਲਮ ਤੇ ਨਾਲ ਮੇਰੇ ਕੋਲੇ ਮੋਬਾਈਲ ਹੁੰਦਾ ਸੀ, ਮੈਂ ਲਾਈਵ ਹੋਣ ਲੱਗ ਜਾਂਦਾ ਸੀ, ਵੀਡੀਓ ਬਣਾਉਂਦਾ। ਢਾਈ ਸੌ ਵੀਡੀਓ ਤੁਸੀਂ ਮੇਰੇ ਇਹਦੇ ਵੇਖ ਰਹੇ ਹੋ ਅੱਡ ਅੱਡ ਪੇਜਾਂ ਤੇ ਜਾਂ ਮੇਰੇ ਚੈਨਲ ਤੇ। ਤੇ ਇੱਕ ਪੈਸਾ ਨਹੀਂ ਕਮਾਇਆ ਜਦੋਂ ਦਾ ਮੈਂ ਪੱਤਰਕਾਰੀ 'ਚ ਪਿਆ ਤੇ ਜਦੋਂ ਦਾ ਮੈਂ ਲੇਖਣੀ 'ਚ ਪਿਆ। ਇੱਕ ਕਮਲੀ ਸੀ ਤੇ ਇੱਕ ਸਿਵਿਆਂ ਦੇ ਰਾਹ ਪੈ ਗਈ। ਮੈਨੂੰ ਆਇਆ ਹੁੰਦੇ ਸੀ ਵੀ ਇਹ ਬੰਦਾ ਸਾਰੀ ਜ਼ਿੰਦਗੀ ਕੁਛ ਨਹੀਂ ਕਰ ਸਕਦਾ। ਜਿਹੜੇ ਮੇਰੇ ਗੁਰੂ ਜੀ ਨੇ ਦੱਸਿਆ ਸੀ ਨਾ ਵੀ ਉਹਦੀ ਮੱਤ ਮੋਟੀ ਆ, ਮੱਤ ਮੋਟੀ ਵਾਲਾ ਹੀ ਅੱਜ ਇੱਥੇ ਖੜਾ। ਤੇ ਅੱਜ ਮੈਂ ਜਿਹੜੇ ਮੇਰੀਆਂ ਲਿਖਤਾਂ, ਮੈਂ ਬਹੁਤ ਕੁਛ ਕਰਿਆ। ਕੁਛ ਕੁ ਲੋਕ ਸਮਝਦੇ ਹੁੰਦੇ ਆ। ਮੇਰੇ ਪਿੰਡ ਦੇ ਬਹੁਤ ਚੰਗਾ ਪਿੰਡ ਆ ਮੇਰਾ, ਬੜਾ ਸਤਿਕਾਰ ਕਰਦੇ ਆ ਮੇਰੇ ਪਿੰਡ ਦੇ ਜਗਰੂਪ ਸਿੰਘ ਬਰਾੜ ਨੇ। ਤੁਸੀਂ ਇਹ ਤੋਂ ਉੱਤੇ ਕੀ ਮੰਨੋਗੇ? ਉੱਥੋਂ ਦੀ ਵਿਧਾਨ ਸਭਾ 'ਚ ਗੁਰਪ੍ਰੀਤ ਜੀ, ਵਿਧਾਨ ਸਭਾ 'ਚ ਮੇਰੀ ਕਿਤਾਬ ਰਿਲੀਜ਼ ਕੀਤੀ, ਮੈਨੂੰ ਉੱਥੇ ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਤਾ। ਤੇ ਤੁਸੀਂ ਮੁੱਖ ਮੰਤਰੀ ਦੇ ਕੁਰਸੀ ਦੇ ਨੇੜੇ ਜਾ ਕੇ ਵਿਖਾਓ ਇੱਥੇ। ਉਹ ਆਪ ਮਗਰ ਖੜੇ ਸੀ ਤੇ ਮੈਂ ਕੁਰਸੀ ਤੇ ਬੈਠਾ ਸੀ। ਤੇ ਵਿਧਾਨ ਸਭਾ 'ਚ ਮੈਨੂੰ ਉਹਨਾਂ ਥਾਵਾਂ ਤੇ ਮੰਨ ਲਓ ਮੰਨ ਲਓ ਇੱਕ ਜਿਹੜਾ ਆਪਣਾ ਰਾਜਪਾਲ ਤੋਂ ਲੈ ਕੇ ਜੀ ਜਿਹੜਾ ਉੱਥੇ ਡਿਪਟੀ ਸਪੀਕਰ ਹੁੰਦਾ ਜੀ, ਉਹਨਾਂ ਦੇ ਇੱਕ ਵਿਧਾਨ ਸਭਾ ਖੁਲਾਤੀ, ਬੰਦ ਪਈ ਸੀ ਕਿਉਂਕਿ ਉੱਥੇ ਦਾ ਸੈਸ਼ਨ ਚੱਲ ਨਹੀਂ ਰਿਹਾ ਸੀ। ਤੇ ਚਾਚਾ ਜਗਰੂਪ ਸਿੰਘ ਬਰਾੜ ਉਹ ਮਿਨਿਸਟਰ ਆਫ ਮਾਈਨਿੰਗ ਕ੍ਰਿਟੀਕਲ ਐਂਡ ਯਾਨੀ ਮਿਨਰਲ, ਮਤਲਬ ਸੋਨੇ ਦੀਆਂ ਖਾਨਾਂ ਜਿੰਨੇ ਧਰਤੀ ਤੋਂ ਖਣਿਜ ਨਿਕਲਦੇ ਉਹਨਾਂ ਦੇ ਮਿਨਿਸਟਰ ਆ। ਸੇਵਾ ਦਾ ਕਿਸੇ ਨੂੰ ਮੈਂਬਰ ਨਹੀਂ ਬਣਾਉਂਦਾ ਕੋਈ। ਤੇ ਉਹ ਕੈਨੇਡਾ ਦੀ ਧਰਤੀ ਤੇ ਜਾ ਕੇ ਏਦਾਂ ਜਿੱਤ ਦੇ ਝੰਡੇ ਗੱਡੇ ਆ, ਸਾਡੇ ਪਿੰਡ ਦਾ ਨਾਮ ਉੱਚਾ ਕੀਤਾ। ਤੇ ਇੱਕ ਆਮ ਸਧਾਰਨ ਪਰਿਵਾਰ ਦੇ ਨੂੰ ਮੈਨੂੰ ਜਹਾਜ਼ ਦੀਆਂ ਟਿਕਟਾਂ ਲੈ ਕੇ ਵੀ ਦਿੱਤੀਆਂ ਵੀ ਗੁਰਨੈਬ ਮੇਰੇ ਕੋਲੇ ਆ। ਤੇ ਉਹਨਾਂ ਨੇ ਮੈਂ ਇੱਕ ਦਿਨ ਭਾਂਡੇ ਪਏ ਸੀਗੇ ਉੱਥੇ ਸਾਫ਼ ਕਰਨ ਲੱਗ ਗਿਆ ਵੀ ਯਾਰ ਮੇਰਾ ਵੀ ਫਰਜ਼ ਬਣਦਾ, ਮੈਨੂੰ ਡੇਲੀ ਚਾਹ ਪਿਆਉਂਦੇ ਆ ਤੇ ਮੈਂ ਮੈਨੂੰ ਉਹਦਾ ਨਾ ਇਹ ਨਹੀਂ ਕਰਨਾ, ਇੱਥੇ ਇੱਥੇ ਨਹੀਂ ਇਹ ਰੂਲ ਚੱਲਦਾ, ਤੂੰ ਸਾਡਾ ਮਹਿਮਾਨ ਆ।
ਮੰਨ ਲਓ ਇੰਨਾ ਪਿਆਰ ਦਿੱਤਾ। ਉੱਥੇ ਮੇਰੇ ਮਿੱਤਰ ਸੀ, ਤੁਹਾਨੂੰ ਇੱਕ ਇੱਥੇ ਆਪਣੇ ਬੱਲੂ ਵਾਲੇ ਤੋਂ ਮੇਰੇ ਸਾਥੀ ਸਾਰੇ ਬੈਠੇ ਹੋਣ, ਹਨੀ ਸਨਪ੍ਰੀਤ ਹਨੀ, ਤੇ ਉਹਨਾਂ ਦੇ ਫਾਦਰ ਜਸਵਿੰਦਰ ਸਿੰਘ ਸਾਹਿਬ ਮੈਨੂੰ ਦੇਖਦੇ ਹੁੰਦੇ ਸੀ ਪੱਤਰਕਾਰੀ ਕਰਦੇ ਨੂੰ। ਉਹ ਆਂਹਦੇ ਵੀ ਆਪਣੇ ਪਿੰਡ ਦਾ ਨਾਮ ਬੱਲੂ ਵਾਲੇ ਦਾ ਅਜੀਤ ਅਖਬਾਰ 'ਚ ਉਹਨਾਂ ਨੇ ਅੱਗੇ ਰੋਸ਼ਨ ਕੀਤਾ, ਉਹਨੂੰ ਘਰੇ ਲੈ ਕੇ ਆ ਜਗਰੂਪ ਸਿੰਘ ਬਰਾੜ ਨੂੰ। ਪੱਚੀ ਦਿਨ ਰੱਖਿਆ ਜੀ, ਕੋਈ ਰੱਖ ਲੂ ਜਿਹੜੇ ਆਪਾਂ ਕਹਿੰਦੇ ਵੀ ਉੱਥੇ ਤਾਂ ਪੁੱਛਦੇ ਨਹੀਂ ਕਿਸੇ ਨੂੰ, ਐਵੇਂ ਆਪਾਂ ਇੱਕ ਦੂਜੇ ਦੇ ਸੁਣ ਕੇ ਕਹਿ ਦਿੰਦੇ ਆ ਬਹੁਤ ਪਿਆਰ ਕਰਦੇ ਯਾਰ, ਰੇਲਵੇ 'ਚ ਹੁੰਦੇ ਆ ਉਹ, ਜੇ ਤੁਹਾਨੂੰ ਫੋਨ ਕਰਦੇ ਹੁੰਦੇ ਨਾ ਸੁਣ ਲਿਆ ਕਰੋ ਉਹਨਾਂ ਦਾ, ਉਹ ਉੱਧਰ ਜਾਂਦੇ ਆ, ਆਪਾਂ ਕਿੰਨੇ ਬੈਠੇ ਆ, ਉਹ ਤਾਂ ਵਿਚਾਰੇ ਉੱਧਰ ਜਾਂਦੇ ਆ। ਮੈਨੂੰ ਉਹਨਾਂ ਨੇ ਪੱਚੀ ਦਿਨ ਮੇਰੀ ਸਵੇਰੇ ਸਾਢੇ ਪੰਜ ਵਜੇ ਉੱਠ ਕੇ ਮੈਨੂੰ ਚਾਹ ਫੜਾ ਦੇਣੀ। ਮੈਂ ਇੱਕ ਦਿਨ ਉਹਨੂੰ ਆਖਿਆ ਯਾਰ ਇੱਕ ਦਿਨ ਚਾਹ ਤਾਂ ਮਿਸ ਕਰਦੇ, ਮੈਂ ਕਹਿੰਦਾ ਯਾਰ ਵੀ ਚਲਾ ਜਾਵਾਂ ਮੈਂ, ਯਾਰ ਤੂੰ ਮੈਂ ਸਮਝਣਾ ਵੀ ਯਾਰ ਇਹ ਕਹਿੰਦੇ ਵੀ ਜਾ ਵੜਾ। ਉਹਦਾ ਨਾ ਤੂੰ ਆਪਦਾ ਜਿਹੜਾ ਦਾਣਾ ਪਾਣੀ ਹੈ ਤੂੰ ਆਪਦਾ ਖਾਣਾ, ਸਾਡਾ ਕੁਛ ਨਹੀਂ, ਸਾਡੇ ਤਾਂ ਸਮਾਂ ਬੱਚੇ ਵੀ ਤੈਨੂੰ ਪਿਆਰ ਕਰਨ ਲੱਗ ਗਏ। ਉਹ ਅਦਰੇਵਾ ਅੱਜ ਵੀ ਉਹਨਾਂ ਦਾ ਅਦਰੇਵਾ ਦੇ ਟਰੱਕਾਂ ਤੇ ਮੈਂ ਫਿਲਮ ਬਣਾਈ ਆ ਜਿਹੜੀ ਬਣਾਉਣੀ ਸੀ, ਉਹਦੇ ਮੈਂ ਟਰੱਕਾਂ ਦਾ ਸਫ਼ਰ ਬਾਰਾਂ ਸੌ ਕਿਲੋਮੀਟਰ ਕੀਤਾ। ਉਹ ਮੈਨੂੰ ਉਹਦਾ ਪੈ ਜਾ ਵੀ ਪਿਛਲੇ ਪਾਸੇ ਬੈੱਡ ਲੱਗੇ ਹੁੰਦੇ ਉੱਥੇ ਟਰੱਕਾਂ ਦੇ, ਦੋ ਜਣੇ ਸੌ ਜਾਂਦੇ ਆ, ਤੇ ਮੈਂ ਆਖਿਆ ਮੈਂ ਯਾਰ ਤੇਰੇ ਬਰਾਬਰ ਇੱਥੇ ਬੈਠੂੰਗਾ, ਜੇ ਮੈਂ ਸੌ ਗਿਆ ਮੇਰੀ ਫਿਲਮ ਹੀ ਨਹੀਂ ਬਣਨੀ। ਉਹ ਫਿਰ ਮੈਂ ਨਜ਼ਾਰਾ ਜਿਹੜਾ ਆਇਆ ਕੁਛ ਤਾਂ ਮੈਂ ਤੁਹਾਨੂੰ ਦਿਖਾਤਾ, ਫਿਲਮਾਂ 'ਚ ਦਿਖਾਊਂਗਾ। ਤੇ ਮੈਨੂੰ ਲੱਗਦੀ ਪੰਜਾਬੀ ਦੇ ਇਹੋ ਜਿਹੀਆਂ ਲੋਕੇਸ਼ਨਾਂ 'ਚ ਕਰੋੜਾਂ ਰੁਪਈਏ ਦੀ ਲੋਕੇਸ਼ਨ ਨਹੀਂ ਮਿਲਦੀ ਜਿਹੜੀ ਮੈਂ ਵੈਨਕੂਵਰ ਤੇ ਜਾ ਕੇ ਫਿਲਮਾਂ ਦੀ ਸ਼ੂਟਿੰਗ ਕਰਕੇ ਆਇਆ। ਤੁਸੀਂ ਦੇਖੋ ਜਾ ਕੇ ਮੇਰੀਆਂ ਫਿਲਮਾਂ। ਟਰੱਕਾਂ ਵਾਲੇ ਬਾਈ ਮਿੱਠੀ ਜੇਲ੍ਹ ਕੈਨੇਡਾ ਮੇਰੀ ਅਗਲੀ ਪੁਸਤਕ ਹੋਊਗੀ, ਉਹ ਮੈਂ ਆਪਦਾ ਉੱਥੋਂ ਮੈਟਰ ਪੂਰਾ ਕਰਨਾ, ਮੇਰੇ ਅੰਦਰ ਹੀ ਆ, ਮੈਂ ਲਿਖਦਾ ਲੁਖਦਾ ਨਹੀਂ ਹੁੰਦਾ। ਬਸ ਮੈਂ ਜਦੋਂ ਚੱਲ ਪੈਂਦਾ ਹੁੰਦਾ ਤੇ ਫਿਰ ਮੇਰੇ ਜਿਵੇਂ ਰਾਜਿੰਦਰ ਨੇ ਕਿਹਾ ਸੀ ਅੱਖਰ ਨੱਚਦੇ ਹੀ ਆ, ਵੀ ਮੈਨੂੰ ਵੀ ਆ ਜਾਂਦੇ ਆ ਪਹਿਲਾਂ। ਪਤਾ ਨਹੀਂ ਬਾਬੇ ਨੇ ਮੇਰੇ ਤੇ ਕਿਰਪਾ ਕਿੰਨੀ ਕੀਤੀ ਆ, ਮੈਨੂੰ ਤਾਂ ਤਖਤੇ ਤੇ ਊੜਾ ਵੀ ਨਹੀਂ ਪਾਉਣਾ ਆਉਂਦਾ ਸੀ। ਤਾਂ ਕਰਕੇ ਫਿਰ ਮੈਂ ਜਿਹੜੇ ਮੇਰੇ ਤੁਹਾਡੇ ਵਰਗੇ ਮਿੱਤਰਾ ਜਗਤਾਰ ਗਿੱਲ ਜੀ ਮੈਨੂੰ ਉੱਥੇ ਮਿਲਦੇ ਆ ਆਪਣੇ ਲਾਈਵ 'ਚ, ਇਹਨਾਂ ਨੇ ਇੱਕ ਵਾਅਦਾ ਕੀਤਾ ਜੇ ਅੱਜ ਤੁਸੀਂ ਕਰੋਗੇ ਪੂਰਾ ਤਾਂ ਕਹਿੰਦੇ ਸੀ ਵੀ ਖੇਤਾਂ ਦੇ ਪੁੱਤ ਫਿਲਮ ਅਨਾਉਂਸ ਕਰ ਕਿਸਾਨੀ ਤੇ, ਤਾਂ ਮੈਂ ਖਰਚਾ ਕਰੂੰਗਾ। ਮੇਰੀਆਂ ਫਿਲਮਾਂ ਦਾ ਖਰਚਾ ਤੁਹਾਨੂੰ ਪਤਾ, ਪਤਾ ਨਹੀਂ ਬਾਬਾ ਕਿੱਥੋਂ ਭੇਜਦਾ। ਜਿਵੇਂ ਬਾਬੇ ਨੇ ਵੀਹ ਰੁਪਏ ਦਾ ਲੰਗਰ ਕੀਤਾ ਸੀ ਨਾ, ਉਹ ਅੱਜ ਸਾਰੀ ਅੱਜ ਤੱਕ ਖਾਈ ਜਾ ਸਕੀ ਜਾਂਦੇ ਆਪਾਂ। ਤੇ ਮੇਰੀਆਂ ਫਿਲਮਾਂ ਦਾ ਪਤਾ ਹੀ ਨਹੀਂ ਮੈਨੂੰ। ਰਾਜਿੰਦਰ ਕਹਿੰਦਾ ਪੈਸੇ ਹੈਗੇ, ਮੈਂ ਕਿਹਾ ਹੈ ਤਾਂ ਹੈ ਨਹੀਂ, ਆ ਜਾਣਗੇ। ਤੇ ਬਾਈ ਗੁਰਪ੍ਰੀਤ ਵਰਗੇ ਕਿੱਧਰ ਜਾਣਗੇ? ਜਦੋਂ ਮੈਂ ਆਵਾਜ਼ ਮਾਰ ਦਿੰਦਾ, ਜਦੋਂ ਮੈਂ ਚਲਾ ਜਾਵਾਂ, ਮੈਨੂੰ ਮੋੜਿਆ ਨਹੀਂ ਬਾਈ। ਉਹਨਾਂ ਨੂੰ ਪਤਾ ਵੀ ਇਹ ਪੈਸਾ ਸਾਡਾ ਦਰਗਾਹ 'ਚ ਹਰਾ ਜੇ ਗੁਰਨਾਮ ਕੋਲੇ ਪੈਸਾ ਜਾ ਵੜਿਆ, ਇਹ ਗਲਤ ਪਾਸੇ ਨਹੀਂ ਲਾਉਂਦਾ। ਆਹ ਕਿਤਾਬ ਜਿਹੜੀ ਆ ਡੇਢ ਲੱਖ ਦਾ ਕਰਜ਼ਾਈ ਆ, ਪਰ ਧਰਨਾ ਜਿਹੜੇ ਕੈਨੇਡਾ ਵਾਲੇ ਆ ਉਹਨਾਂ ਨੇ ਮੈਨੂੰ ਪੰਜਾਹ ਸੱਠ ਹਜ਼ਾਰ ਰੁਪਇਆ ਤਾਂ ਵੀਹ ਕੁ ਕਿਤਾਬਾਂ ਤੀਹ ਕਿਤਾਬਾਂ ਦਾ ਦਿੱਤਾ। ਇੱਥੇ ਤਾਂ ਮੈਂ ਸੌ ਦੋ ਸੌ ਕਿਤਾਬ ਜੇ ਖਰਾ ਸ਼ਾਇਦ ਮੈਨੂੰ ਨਾ ਪੂਰਾ ਹੋਵੇ, ਕਿਉਂਕਿ ਅਸੀਂ ਮੁਫਤ 'ਚ ਪੜ੍ਹਨ ਲੱਗੇ। ਉੱਥੇ ਪੱਤਰਕਾਰਾਂ ਨੇ ਮੈਨੂੰ ਸੌ ਸੌ ਡਾਲਰ ਕਿਤਾਬ ਦਾ ਦਿੱਤਾ, ਸੌ ਮਤਲਬ ਛੇ ਹਜ਼ਾਰ ਉੱਥੋਂ ਦਾ। ਕਿਉਂ ਦਿੱਤਾ? ਉਹਨੇ ਨਹੀਂ ਯਾਰ ਤੇਰੀ ਮਿਹਨਤ ਬਹੁਤ ਹੋਣੀ ਹੈ ਇੱਥੇ ਲੱਗੀ ਹੋਈ ਹੈ, ਕਿਉਂਕਿ ਉਹਨਾਂ ਨੇ ਮੇਰਾ ਕੁਛ ਜ਼ਿੰਦਗੀ ਦਾ ਪੜ੍ਹਿਆ ਸੀ ਕੁਛ ਕਿਤਾਬ ਚੋਂ, ਮੈਂ ਵੀ ਉਹ ਦਿੱਤੀ ਉਹਨੂੰ। ਬਹੁਤ ਮਾਣ ਮਿਲਿਆ। ਇਹੋ ਜਿਹਾ ਮਾਣ ਤੁਸੀਂ ਵੀ ਖੱਟ ਸਕਦੇ ਹੋ। ਮੈਂ ਇਹ ਨਹੀਂ ਕਹਿੰਦਾ, ਮੈਂ ਵਕਾਲਤ ਨਹੀਂ ਕਰਦਾ ਵੀ ਤੁਸੀਂ ਕੈਨੇਡਾ ਬੱਚਿਆਂ ਨੂੰ ਭੇਜੋ। ਜੇ ਭੇਜਣੇ ਆ ਤੇ ਕਰਮਜੀਤ ਕੰਮੋਂ ਵਾਂਗ ਬੱਚਿਆਂ ਨੂੰ ਪੜ੍ਹਾ ਲਿਓ।
ਨਹੀਂ ਤਾਂ ਬਾਈ ਉੱਥੇ ਫਿਰ ਜਾ ਕੇ ਆਹ ਝਾੜੂ ਪੋਚਾ ਹੀ ਲੱਗਦਾ। ਪਲੱਸ ਟੂ ਕਰਕੇ ਤਾਂ ਤੁਸੀਂ ਉੱਥੇ ਬੱਚਿਆਂ ਨੂੰ ਕੁਛ ਨਹੀਂ ਦੇ ਸਕਦੇ ਜੀ। ਉੱਥੇ ਬੱਚੇ ਬਹੁਤ ਔਖੀ ਜ਼ਿੰਦਗੀ ਉਹਨਾਂ ਦੀ, ਮਹਿੰਗਾਈ ਬਹੁਤ ਆ ਤੇ ਸੰਘਰਸ਼ ਬਹੁਤ ਕਰਨਾ ਪੈਂਦਾ। ਪਰ ਜੇ ਤੁਸੀਂ ਹੁਨਰ ਹੋ, ਹੱਥ 'ਚ ਕੋਈ ਕਲਾ ਹੋ, ਨਾਲ ਦੀ ਨਾਲ ਕੰਮ ਮਿਲ ਜਾਂਦਾ, ਕਿਸੇ ਮੰਗਣ ਦੀ ਲੋੜ ਨਹੀਂ ਤੇ ਇਸ ਤਰੀਕੇ ਨਾਲ ਮਿਲ ਜਾਂਦਾ ਸਾਰਾ ਕੁਝ। ਸੋ ਕਿਉਂਕਿ ਸਮਾਂ ਹੀ ਮੇਰਾ ਸੀਗਾ, ਮੈਂ ਤਾਂ ਹੁਣ ਤੁਸੀਂ ਮੰਚ ਇੱਥੇ ਭਾਵੇਂ ਹੱਥ ਮਾਰੀ ਚੱਲੋ, ਮੈਂ ਰੁਕਣਾ ਤਾਂ ਹੈ ਨਹੀਂ ਕਿ ਮੇਰਾ ਸਨਮਾਨ ਹੋ ਰਿਹਾ, ਤੁਸੀਂ ਮੈਨੂੰ ਵਿਆਹ ਵਾਲੇ ਮੁੰਡੇ ਨੂੰ ਕਿਵੇਂ ਹਟਾ ਸਕਦੇ ਹੋ? ਹੈਂ?
ਬੰਗੀ ਜੀ ਕੁਛ ਨਹੀਂ ਆਦਾ।
ਆਂਦੇ ਤਾਂ ਹੈ ਕੋਈ ਨਹੀਂ, ਫਿਰ ਆਖੀ ਜਾਂਦੇ, ਮੈਂ ਕਿਹੜਾ ਹਟਣਾ। ਤੇ ਬੰਗੀ ਸਾਹਿਬ ਦਾ ਧੰਨਵਾਦ ਤਾਂ ਕਰਦੇ ਆ ਵੀ ਸਾਡੇ ਪਿੰਡ ਡੀਪੀ ਸਾਹਿਬ ਨੇ ਸਾਡੇ ਸਕੂਲ 'ਚ ਸਪੋਰਟਸ 'ਚ ਬੱਚਿਆਂ ਨੂੰ ਬਹੁਤ ਇਹਨਾਂ ਨੇ ਵੀ ਉਹ ਕਰਿਆ, ਮਿਹਨਤ ਕਰਵਾ ਕੇ ਅੱਗੇ ਲਿਆਂਦਾ। ਤੇ ਮੈਂ ਇਹਨਾਂ ਨੂੰ ਪਹਿਲਾਂ ਹੀ ਚੁਣਿਆ ਸੀ ਵੀ ਕਿਉਂਕਿ ਇਹ ਬੁਲਾਰੇ ਵਧੀਆ, ਮੰਚ ਵਧੀਆ ਸੰਭਾਲ ਲੈਂਦੇ ਆ। ਤੇ ਰਾਜਵਿੰਦਰ ਸਮੀਰ ਤੇ ਸਾਡੇ ਗੁਰਸੇਵਕ ਬੀੜ। ਹੁਣ ਮੈਂ ਕਿਹਦਾ ਕਿਹਦਾ ਨਾਂ ਲਵਾਂ? ਜਿਹੜੇ ਮੇਰੀਆਂ ਦੁਆਵਾਂ ਮੰਗਣ ਵਾਲੇ, ਜਿਹੜੇ ਮੈਨੂੰ ਉੱਥੇ ਫੋਨ ਤੇ ਨਾ, ਜਦੋਂ ਮੈਂ ਨਾ ਉੱਥੋਂ।